ਇਹ ਚੈਨਲ ਔਰ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੀ ਪ੍ਰੋਬਲਮਾਂ ਨੂੰ ਹਾਈਲਾਈਟ ਕੀਤਾ, ਉਹਨਾਂ ਨੂੰ ਰਿਲੀਫ ਮਿਲਿਆ। ਮੈਂ ਸਾਰੇ as a chairman Punjab State Rajput Kalyan Board ਔਰ ਰਾਜਪੂਤ ਬਰਾਦਰੀ ਤਰਫੋਂ ਔਰ ਪੰਜਾਬੀ ਦੇ ਤਰਫੋਂ ਤੁਹਾਡੇ ਚੈਨਲ ਦਾ, ਤੁਹਾਡੀ ਮੈਨੇਜਮੈਂਟ ਦਾ, ਪ੍ਰਦੀਪ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਆਉਣ ਵਾਲੇ ਟਾਈਮ ਤੇ ਵੀ ਲੋਕਾਂ ਨੂੰ ਸੱਚਾਈ ਨਾਲ ਰੂਬਰੂ ਕਰਾਉਂਦੇ ਰਹੋਗੇ। ਬਹੁਤ ਬਹੁਤ ਮਿਹਰਬਾਨੀ।
ਕਹਿੰਦੇ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਏ, ਵਕਤ ਨੂਰ ਨੂੰ ਵੀ ਬੇਨੂਰ ਬਣਾ ਹੀ ਕੋਈ ਨੂਰ ਜਿਨ੍ਹਾਂ ਨੇ ਆਪਣਾ ਵਕਤ ਤਾਂ ਬਦਲਿਆ ਬਦਲਿਆ, ਸਗੋਂ ਆਪਣੇ ਵਕਤ ਨਾਲ ਕਈ ਪਰਿਵਾਰਾਂ ਦੇ ਜਿਹੜੇ ਵਕਤ ਬਦਲੇ, ਚਾਹੇ ਉਹ ਗਰੀਬ ਪਰਿਵਾਰਾਂ ਦੇ ਘਰ ਸੀਗੇ, ਚਾਹੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ। ਢਾਈ ਤਿੰਨ ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ, ਔਰ ਫਸਟ ਟਾਈਮ ਮੈਂ ਵੇਖਿਆ ਪੱਗ ਦੇ ਵਿੱਚ ਕੇਸ ਦਾ ਨੂਰ ਜਿਹੜਾ ਔਰ ਪੱਗ ਬਹੁਤ ਜ਼ਿਆਦਾ ਸਜੀ ਹੋਈ ਸੀ। ਅੱਜ ਰਾਜਪੂਤ ਸਭਾ ਦੇ ਪ੍ਰਧਾਨਾਂ ਦੇ ਵੱਲੋਂ ਤੁਹਾਡਾ ਮਾਣ ਸਨਮਾਨ ਵਧਾਇਆ ਗਿਆ। ਕਿੱਥੋਂ ਕਿੱਥੋਂ ਸੀਗੇ ਔਰ ਕੌਣ ਕੌਣ ਸੀਗਾ ਇਸ ਦੇ ਵਿੱਚ ਸ਼ਾਮਿਲ ਸੀ?
ਸਾਡੇ ਐਕਸ ਰਾਜਪੂਤ ਪੰਜਾਬ ਕਲਿਆਣ ਬੋਰਡ ਦੇ ਚੇਅਰਮੈਨ ਦਵਿੰਦਰ ਦਰਸ਼ੀ ਜੀ, ਹੋਰ ਸਾਰੇ ਲੀਡਰ ਇਕੱਠੇ ਹੋ ਕੇ ਅੱਜ ਮੈਨੂੰ ਸਨਮਾਨਿਤ ਕਰਨ ਵਾਸਤੇ ਤੇ ਪੁੱਜੇ ਸੀਗੇ। ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਧੰਨਵਾਦ।
ਬਹੁਤ ਜੋਸ਼ ਹੈ ਕਿ ਜਰਾ ਤੁਹਾਡੀ ਇੱਕ ਕਾਲ ਤੇ ਹਜ਼ਾਰਾਂ ਹੀ ਬੰਦੇ ਇਕੱਠੇ ਹੋ ਜਾਣਗੇ।
ਪਤਾ ਨਹੀਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾ ਨਹੀਂ ਉਤਰਾ, ਬਟ ਯਕੀਨ ਨਾਲ ਦੱਸਣਾ, ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਉਹਨਾਂ ਦੀ ਉਮੀਦਾਂ ਤੋਂ ਬੈਸਟ ਕਰਕੇ ਦੱਸਾਂ, ਤਾਂ ਕਿ ਉਹਨਾਂ ਨੂੰ ਵੀ ਫਖਰ ਹੋਏ ਕਿ ਰਾਜਪੂਤ ਪਰਿਵਾਰ 'ਚ ਕੋਈ ਚੇਅਰਮੈਨ ਆਇਆ ਸੀਗਾ ਔਰ ਸੰਗਠਨ ਨੂੰ ਇਹ ਸਭ ਕੁਝ ਕਰਕੇ। ਗਰੀਬ ਤਬਕੇ ਦਾ ਕੋਈ ਵੀ ਪਰਿਵਾਰ ਹੋਏ, ਉਹ ਐਸਟੀ ਹੋਏ, ਐਸਸੀ ਹੋਏ, ਓਬੀਸੀ ਹੋਏ, ਕੋਈ ਵੀ, ਉਹਨਾਂ ਨਾਲ ਰਾਜਪੂਤ ਕੰਧੇ ਦੇ ਨਾਲ ਕੰਧਾ ਲਾ ਕੇ ਉਹਨਾਂ ਦੀ ਹਰ ਪ੍ਰੋਬਲਮ ਨੂੰ ਰਾਜਪੂਤਾਂ ਦੇ ਇਲਾਵਾ ਸੋਲਵ ਕਰਨ ਦੀ ਕੋਸ਼ਿਸ਼ ਕਰਨਗੇ। ਇਹ ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ। ਨੀਰੂ, ਬਹੁਤ ਦੇਰ ਹੋ ਗਈ, ਰਾਜਪੂਤਾਂ ਨੇ ਬਹੁਤ ਕੁਝ ਡੇ ਵਨ ਤੋਂ ਮੁਗਲਾਂ ਨਾਲ ਲੜ ਲੜ ਕੇ ਪੂਰੀਆਂ ਬਲੀਦਾਨ ਕੁਰਬਾਨੀਆਂ ਇੰਨੀਆਂ ਦਿੱਤੀਆਂ, ਕੋਈ ਲਿਮਟ, ਕੋਈ ਹੱਦ ਨਹੀਂ ਹੈ। ਤੁਹਾਡੇ ਐਮਐਚ ਚੈਨਲ ਦੇ ਥਰੂ ਕਹਿਣਾ ਚਾਹੁੰਦਾ, ਜਿਹੜਾ ਵੀ ਮੈਨੂੰ ਦੇਖ ਰਿਹਾ, ਇਹ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਕਿ ਸਾਡੇ ਉਹਨਾਂ ਬੱਚਿਆਂ ਨੂੰ ਜਿਹੜੇ ਪੜ੍ਹੇ ਲਿਖੇ ਨੇ ਔਰ ਰਾਜਪੂਤ ਬਰਾਦਰੀ ਨਾਲ ਬਿਲੋਂਗ ਕਰਦੇ ਨੇ, ਉਹ ਆਪਣਾ ਰੈਜ਼ਿਊਮ ਬਣਾ ਕੇ ਮੇਰੇ ਕੋਲ ਭੇਜਣ ਤਾਂ ਕਿ ਮੈਂ ਉਹਨਾਂ ਦੀ ਨੌਕਰੀ ਦਾ ਬੰਦੋਬਸਤ ਕਰ ਸਕਾਂ। ਜ਼ਰੂਰ ਮੈਂ ਤੁਹਾਡੇ ਪਿੰਡਾਂ ਵਿੱਚ ਆਵਾਂਗਾ, ਦੌਰਾ ਕਰਾਂਗਾ।
ਮੇਰੇ ਮਾਨਨੀय ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੁਝ ਜੋ ਸੋਚ ਪੰਜਾਬੀਆਂ ਵਾਸਤੇ ਉਹਨਾਂ ਦੀ ਹੈਗੀ, ਇਮਾਨਦਾਰੀ ਪੂਰੀ ਛਵੀ ਹੈਗੀ ਔਰ ਪੰਜਾਬੀਆਂ ਦੇ ਬਾਰੇ ਚ ਸੌਂਦੇ ਨਾ, ਉੱਠਦੇ ਨਾ, ਬੈਠਦੇ, ਸਿਰਫ ਪੰਜਾਬੀਆਂ ਦੇ ਬਾਰੇ ਸੋਚਦੇ। ਉਹਨਾਂ ਨੇ ਸੱਚੀ ਕਹਿ ਰਿਹਾ ਮੈਂ, ਨੌਕਰੀਆਂ ਵੀ ਦਿੱਤੀਆਂ ਔਰ ਜਨਰਲ ਕੈਟਾਗਰੀ ਅਗਰ ਬਿਜਲੀ ਫ੍ਰੀ ਦਿੱਤੀ ਹੈ ਤੇ ਸਾਰਿਆਂ ਵਾਸਤੇ। ਲੇਕਿਨ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਰਾਜਨੀਤੀ ਪਾਰਟੀਆਂ ਨੂੰ ਸਿਰਫ ਆ ਕੇ ਭਾਸ਼ਣ ਦਿੰਦੇ ਨੇ, ਦੁਨੀਆ ਭਰ ਦਾ ਪੈਸਾ ਲੋਕਾਂ ਨੇ ਬਣਾਇਆ ਹੈ, ਕਿਉਂ ਨਹੀਂ ਦੋ ਦੋ ਚਾਰ ਚਾਰ ਘਰ ਅਡਾਪਟ ਕਰ ਲੈਂਦੇ ਹੋ ਤੇ ਸਾਰਿਆਂ ਦਾ ਸਾਰਿਆਂ ਦਾ ਭਲਾ ਹੋ ਜਾਏਗਾ, ਤੁਹਾਡਾ ਵੀ ਭਲਾ ਹੋ ਜਾਏਗਾ, ਚਾਹੇ ਉਹ ਅਕਾਲੀ ਦਲ ਹੋ, ਬੀਜੇਪੀ ਹੋ, ਕਾਂਗਰਸ।
ਦਾ ਹੌਸਲੇ ਬੁਲੰਦ ਸੀਗੇ।
ਨਹੀਂ ਨਹੀਂ, ਤੁਹਾਡੇ ਪ੍ਰਦੀਪ ਜੀ ਪ੍ਰਦੀਪ ਜੀ ਸੁਪਰ ਹਿਊਮਨ ਬੀਇੰਗ।
ਬੇਸ਼ੱਕ ਇੱਕ ਮੈਂਬਰ ਸਾਡਾ ਇਦਾਂ ਹੋਇਆ ਸੀਗਾ, ਪਰ ਹੌਸਲੇ ਬੁਲੰਦ ਸੀਗੇ।
ਉਹਦੇ ਮੈਂ ਘਰ ਗਿਆ, ਪਰਿਵਾਰ ਦਾ ਇੰਨਾ ਪਿਆਰ ਮਿਲਿਆ, ਇੰਨੀ ਤਰ੍ਹਾਂ ਉਹਨਾਂ ਨੇ ਸਾਨੂੰ welcome ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ। ਉਹ ਪ੍ਰਦੀਪ ਦਾ ਨੇਚਰ ਤੇ ਹੈਗਾ ਹੀ ਹੈ। ਮੈਂ ਇਹੀ ਕਹਾਂਗਾ ਵੀ ਜਿੰਨਾ ਕਿ ਤੁਸੀਂ ਕੰਮ ਕੀਤਾ ਹੈ, ਇਦਾਂ ਹੀ ਕਰਦੇ ਰਹੋਗੇ, ਸਕਾਈ ਦਾ ਲਿਮਟ, ਲੋਕਾਂ ਦਾ ਭਲਾ ਹੋਏਗਾ। ਔਰ ਹਰ ਬੰਦਾ ਜਿਹੜਾ ਸਪੋਰਟ ਵਾਸਤੇ ਅੱਗੇ ਆ ਰਿਹਾ, ਉਹ ਸਿਰਫ ਲੋਕਾਂ ਦੇ ਹਾਲਾਤ ਦੇਖਣ ਦੇ ਬਾਵਜੂਦ ਆ ਰਿਹਾ ਨਾ। ਪਹਿਲੇ ਤੇ ਕਿਸੇ ਨੂੰ ਪਤਾ ਹੀ ਨਹੀਂ ਕਿ ਕੀ ਹੋਇਆ ਤੇ
ਕਹਿੰਦੇ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਏ, ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਤੇ ਵਕਤ ਫਕੀਰ ਨੂੰ ਵੀ ਹਜੂਰ ਬਣਾ ਦਿੰਦਾ ਏ। ਜਦ ਵਕਤ ਬਦਲਣ ਦਾ ਵਕਤ ਆਵੇ ਤਾਂ ਵਕਤ ਕੋਲੇ ਨੂੰ ਵੀ ਕੋਹਿਨੂਰ ਬਣਾ ਦਿੰਦਾ ਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਕਹਿੰਦੇ ਵਕਤ ਵਕਤ ਅਜਿਹਾ ਆਇਆ ਜਿਹੜਾ ਕਿ ਕੋਲੇ ਨੂੰ ਵੀ ਕੋਹਿਨੂਰ ਬਣਾ ਦਿੰਦਾ। ਸਬਰ ਦੀਆਂ ਗੱਲਾਂ ਜਿਹੜੀਆਂ ਹੋਣ ਤਾਂ ਸਬਰ ਦੇ ਸਮੇਂ ਦੇ ਨਾਲ ਨਾਲ ਜਿਹੜਾ ਕੋਹਿਨੂਰ ਬਣਾਉਂਦਾ। ਸੋ ਅਜਿਹਾ ਹੀ ਕੋਹਿਨੂਰ ਜਿਨ੍ਹਾਂ ਨੇ ਆਪਣਾ ਵਕਤ ਤਾਂ ਬਦਲਿਆ ਬਦਲਿਆ, ਸਗੋਂ ਆਪਣੇ ਵਕਤ ਦੇ ਨਾਲ ਕਈ ਪਰਿਵਾਰਾਂ ਦੇ ਜਿਹੜੇ ਵਕਤ ਬਦਲੇ, ਚਾਹੇ ਉਹ ਗਰੀਬ ਪਰਿਵਾਰਾਂ ਦੇ ਘਰ ਸੀਗੇ, ਚਾਹੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀਆਂ ਸੀਗੀਆਂ, ਚਾਹੇ ਕਿਸਾਨਾਂ ਦੇ ਹੱਕਾਂ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਣ ਦੀਆਂ ਗੱਲਾਂ ਸੀਗੀਆਂ। ਸੋ ਅਜਿਹਾ ਹੀ ਕੋਹਿਨੂਰ ਸਵਰਨ ਸਿੰਘ ਸਲਾਰੀਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਉੱਚਾ ਕੱਦ ਰੱਖਦੇ ਨੇ, ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਪੰਜਾਬ ਤੇ ਨਾਲ ਦੇ ਨਾਲ ਰਾਜਪੂਤ ਕਲਿਆਣ ਸਭਾ ਦੇ ਜਿਹੜੇ ਚੇਅਰਮੈਨ ਨੇ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
Thank you Neeru, thank you very much.
ਪਹਿਲਾਂ ਤਾਂ MH Punjab ਚੈਨਲ ਦੀ ਪੂਰੀ ਟੀਮ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਸ਼ੁਕਰੀਆ। ਮੈਂ ਇੰਨਾ ਜ਼ਰੂਰ ਕਹਿ ਰਿਹਾ ਕਿ ਅਹ, ਨੀਰੂ, ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕੋਈ ਅਹ, ਗੱਪ ਮਾਰਿਆ, ਸੱਚਾਈ ਹੈ। ਉਹ ਸੱਚਾਈ ਸੁਣਨੀ ਚਾਹੀਦੀ ਹੈ ਕਦੇ ਕਦੇ।
ਸਲਾਰੀਆ ਸਾਹਿਬ, ਮਾਫ ਕਰਨਾ ਗੱਲ ਟੋਕਦੇ ਪਏ ਆ, ਫੇਸ ਇੰਪ੍ਰੈਸ਼ਨ ਤੇ ਪੱਗ ਦੀ ਗੱਲ ਕੀਤੀ, ਫਸਟ ਟਾਈਮ ਮੈਂ ਵੀ ਵੇਖਿਆ, ਇੰਨਾ ਟਾਈਮ ਹੋ ਗਿਆ, ਮੈਨੂੰ ਲੱਗਦਾ ਕਿ ਢਾਈ ਤਿੰਨ ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ, ਉਹ ਫਸਟ ਟਾਈਮ ਮੈਂ ਵੇਖਿਆ ਪੱਗ ਦੇ ਵਿੱਚ ਫੇਸ ਦਾ ਨੂਰ ਜਿਹੜਾ ਔਰ ਪੱਗ ਬਹੁਤ ਜ਼ਿਆਦਾ ਫੱਬਦੀ ਪਈ ਹੈ, ਸੀਰੀਅਸਲੀ।
ਇਹ ਮੈਂ ਤੁਹਾਨੂੰ ਦੱਸਣਾ ਪੱਗ ਕਿਉਂ ਬੰਨ੍ਹੀ ਗਈ ਹੈ, ਬਾਅਦ 'ਚ ਦੱਸਣਾ। ਬਟ ਐਮਐਚ ਚੈਨਲ ਫਲੱਡ ਸਿਚੁਏਸ਼ਨ ਸਾਡੇ ਪੰਜਾਬ 'ਚ ਆਈ, ਨੈਚੁਰਲ ਕਲੈਮਿਟੀ ਸੀ, ਹਰ ਬੰਦਾ ਪ੍ਰੋਬਲਮ ਸੀਗਾ। ਦਿਨ ਰਾਤ ਲੋਕੀ ਤਰਸ ਰਹੇ ਸੀ, ਪਾਣੀ ਨਹੀਂ ਮਿਲ ਰਿਹਾ, ਖਾਣਾ ਨਹੀਂ ਮਿਲ ਰਿਹਾ, ਪਸ਼ੂ ਮਰ ਗਏ, ਮਕਾਨ ਟੁੱਟ ਗਏ, ਸਭ ਕੁਝ ਹੋ ਗਿਆ। ਇਹ ਚੈਨਲ ਔਰ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੀ ਪ੍ਰੋਬਲਮਾਂ ਨੂੰ ਹਾਈਲਾਈਟ ਕੀਤਾ, ਉਹਨਾਂ ਨੂੰ ਰਿਲੀਫ ਮਿਲਿਆ। ਮੈਂ ਸਾਰੇ as a chairman Punjab State Rajput Kalyan Board ਔਰ ਰਾਜਪੂਤ ਬਰਾਦਰੀ ਤਰਫੋਂ ਔਰ ਪੰਜਾਬੀ ਦੀ ਤਰਫੋਂ ਤੁਹਾਡੇ ਚੈਨਲ ਦਾ, ਤੁਹਾਡੀ ਮੈਨੇਜਮੈਂਟ ਦਾ, ਪ੍ਰਦੀਪ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਆਉਣ ਵਾਲੇ ਟਾਈਮ ਤੇ ਵੀ ਲੋਕਾਂ ਨੂੰ ਸੱਚਾਈ ਨਾਲ ਰੂਬਰੂ ਕਰਾਉਂਦੇ ਰਹੋਗੇ। ਬਹੁਤ ਬਹੁਤ ਮਿਹਰਬਾਨੀ।
Thank you sir. ਅੱਜ ਰਾਜਪੂਤ ਸਭਾ ਦੇ ਪ੍ਰਧਾਨਾਂ ਦੇ ਵੱਲੋਂ ਤੁਹਾਡਾ ਮਾਨ ਸਨਮਾਨ ਵਧਾਇਆ ਗਿਆ, ਕਿੱਥੋਂ ਕਿੱਥੋਂ ਸੀਗੇ ਔਰ ਕੌਣ ਕੌਣ ਸੀਗਾ ਇਸ ਦੇ ਵਿੱਚ ਸ਼ਾਮਿਲ ਜਿਹੜਾ?
ਨੀਰੂ, ਸਭ ਤੋਂ ਪਹਿਲੇ ਤਾਂ ਮੈਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਮੇਰੇ ਚੀਫ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ, ਮੇਰੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦਾ ਚੇਅਰਮੈਨ ਬਣਾ ਕੇ ਮੈਨੂੰ ਇੱਕ ਮੌਕਾ ਦਿੱਤਾ ਹੈ ਕਿ ਮੇਰੇ ਅ, ਰਾਜਪੂਤਾਂ ਵਾਸਤੇ ਪਿਛਲੇ ਸਤੱਤਰ ਸਾਲ 'ਚ ਕੀ ਹੋਇਆ ਹੈ ਔਰ ਹੁਣ ਕੀ ਕਰਨਾ, ਮੈਂ ਮੈਨੂੰ ਇੱਕ ਟਾਰਗੇਟ ਫਿਕਸ ਕਰਕੇ ਦਿੱਤਾ ਤੇ ਮੈਨੂੰ ਚੰਗਾ ਲੱਗਿਆ ਕਿ ਅੱਜ ਸਿਰਫ ਪੰਜਾਬ ਸਟੇਟ ਦੇ ਰਾਜਪੂਤ ਪਰਿਵਾਰ ਨਹੀਂ ਆਏ, ਰਾਜਸਥਾਨ ਤੋਂ ਸਾਡੇ ਅਖਿਲ ਰਾਜਪੂਤ ਸਭਾ ਦੇ ਪ੍ਰਧਾਨ ਤੋਮਰ ਜੀ, ਉਹਨਾਂ ਦੇ ਜਨਰਲ ਸੈਕਟਰੀ ਪੰਜਾਬ ਦੇ ਚੀਫ ਰਾਣਾ ਸਾਹਿਬ, ਉਹਨਾਂ ਦੇ ਨਾਲ ਸਾਡੇ ਐਕਸ ਰਾਜਪੂਤ ਅ, ਪੰਜਾਬ ਕਲਿਆਣ ਬੋਰਡ ਦੇ ਚੇਅਰਮੈਨ ਦਵਿੰਦਰ ਦਰਸ਼ੀ ਜੀ, ਹੋਰ ਸਾਰੇ ਲੀਡਰ ਇਕੱਠੇ ਹੋ ਕੇ ਅੱਜ ਮੈਨੂੰ ਸਨਮਾਨਿਤ ਕਰਨ ਵਾਸਤੇ ਤੇ ਪੁੱਜੇ ਸੀਗੇ। ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਧੰਨਵਾਦ ਕਰਦਾ ਕਿ ਇੰਨਾ ਪਿਆਰ ਉਹਨਾਂ ਨੇ, ਆਸ਼ੀਰਵਾਦ ਮੈਨੂੰ ਅੱਜ ਦਿੱਤਾ ਹੈ। ਮੈਨੂੰ ਇਦਾਂ ਲੱਗਿਆ ਕਿ ਪਤਾ ਨਹੀਂ ਮੇਰਾ ਪਰਿਵਾਰ ਮੈਨੂੰ ਕਿੰਨਾ ਕੁ ਪਸੰਦ ਕਰਦਾ ਹੈ, ਕਿੰਨਾ ਕੁ ਪਿਆਰ ਕਰਦਾ ਹੈ। ਉਹਨਾਂ ਨੇ ਮੈਨੂੰ ਆਪਣੇ ਸਿਰਾਂ ਤੇ ਚੁੱਕਿਆ ਹੋਇਆ ਸੀਗਾ। ਮੈਂ ਪਤਾ ਨਹੀਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂ ਨਹੀਂ ਉਤਰਾਂ, ਬਟ ਯਕੀਨ ਨਾਲ ਕਹਿ ਸਕਣਾ, ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਉਹਨਾਂ ਦੀ ਉਮੀਦਾਂ ਤੋਂ ਬੈਸਟ ਕਰਕੇ ਦੱਸਾਂ, ਤਾਂ ਕਿ ਉਹਨਾਂ ਨੂੰ ਵੀ ਫਖਰ ਹੋਏ ਕਿ ਰਾਜਪੂਤ ਪਰਿਵਾਰ 'ਚ ਕੋਈ ਚੇਅਰਮੈਨ ਆਇਆ ਸੀਗਾ ਔਰ ਸੰਗਠਨ ਨੂੰ ਇਹ ਸਭ ਕੁਝ ਕਰਕੇ ਗਿਆ। ਬਟ ਇਹਦੇ ਪਹਿਲੇ ਕਿ ਤੁਹਾਡੇ ਸਵਾਲ ਦਾ ਜਵਾਬ ਖਤਮ ਹੋਏ, ਇਹ ਵੀ ਬਹੁਤ ਜ਼ਰੂਰੀ ਹੈ ਕਿ ਸਾਡੇ ਜਿਹੜੇ ਸੂਰਮੇ ਰਹਿ ਚੁੱਕੇ, ਜਿਹੜੇ ਸਾਡੇ ਜਿਨ੍ਹਾਂ ਨੇ ਬਲੀਦਾਨ ਦਿੱਤਾ, ਸਾਡੇ ਮਹਾਰਾਣਾ ਪ੍ਰਤਾਪ ਜੀ ਔਰ ਜਿਹੜੇ ਯੋਧੇ ਰਹਿ ਚੁੱਕੇ ਨੇ, ਜਿਨ੍ਹਾਂ ਨੇ ਵਜ੍ਹਾ ਨਾਲ ਅੱਜ ਅਸੀਂ ਹਿੰਦੂ ਸਮਾਜ ਨੂੰ ਬਚਾਉਣ ਵਾਸਤੇ ਅਠੱਤੀ ਅਠੱਤੀ ਹਜ਼ਾਰ ਸਾਡੀਆਂ ਮਾਤਾ ਭੈਣਾਂ ਨੇ ਸਮਾਧੀ ਲਈ ਹੈ ਔਰ ਬਾਰਾਂ ਬਾਰਾਂ ਸਾਲਾਂ ਦੇ ਬੱਚਿਆਂ ਨੂੰ ਟਿੱਕੇ ਲਗਾ ਕੇ ਲੜਾਈ ਵਾਸਤੇ ਭੇਜ ਦਿੱਤਾ ਹੈ ਹਿੰਦੂਇਜ਼ਮ ਬਚਾਉਣ ਵਾਸਤੇ। ਅੱਜ ਮੈਂ ਸਾਰੇ ਉਹਨਾਂ ਪਰਿਵਾਰਾਂ ਨੂੰ ਜਿਹੜੇ ਪੰਜਾਬ 'ਚ ਰਹਿ ਰਹੇ ਨੇ, ਅਦਰਵਾਈਜ਼ ਗਰੀਬ ਤਬਕੇ ਦਾ ਕੋਈ ਵੀ ਪਰਿਵਾਰ ਹੋਏ, ਉਹ ਐਸਟੀ ਹੋਏ, ਐਸਸੀ ਹੋਏ, ਓਬੀਸੀ ਹੋਏ, ਕੋਈ ਵੀ ਹੋਏ, ਉਹਨਾਂ ਨਾਲ ਰਾਜਪੂਤ ਕੰਧੇ ਦੇ ਨਾਲ ਕੰਧਾ ਲਾ ਕੇ ਉਹਨਾਂ ਦੀ ਹਰ ਪ੍ਰੋਬਲਮ ਨੂੰ ਰਾਜਪੂਤਾਂ ਦੇ ਇਲਾਵਾ ਸੋਲਵ ਕਰਨ ਦੀ ਕੋਸ਼ਿਸ਼ ਕਰਨਗੇ। ਇਹ ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਤੁਹਾਨੂੰ।
ਅਕਸਰ ਜਦੋਂ ਲੋਕਾਂ ਵਿੱਚ ਵਿਚਰਿਆ ਜਾਂਦਾ ਤੇ ਲੋਕਾਂ ਦਾ ਕਹਿਣਾ ਸੀਗਾ, ਖਾਸ ਤੌਰ ਤੇ ਰਾਜਪੂਤ ਸਭਾ ਦਾ ਕਹਿਣਾ ਸੀਗਾ ਕਿ ਜੇਕਰ ਬਲੀਦਾਨੀਆਂ ਦੀ ਗੱਲ ਕੀਤੀ ਜਾਵੇ, ਸ਼ਹੀਦਾਂ ਦੀ ਗੱਲ ਕੀਤੀ, ਤਾਂ ਸਭ ਤੋਂ ਵੱਧ ਚੜ੍ਹ ਕੇ ਸੋਚ ਜਿਹੜਾ ਸਹਿਯੋਗ ਆ ਰਾਜਪੂਤ ਸਭਾ ਦਾ ਹੁੰਦਾ, ਚਾਹੇ ਕਿਤੇ ਗੇਟ ਕਿਤੇ ਲੱਗੇ ਹੋਣ ਤਾਂ ਰਾਜਪੂਤਾਂ ਦੇ ਨਾਂ ਤੇ ਜਿਹੜੇ ਗੇਟ ਲੱਗੇ ਹੁੰਦੇ ਨੇ। ਤੁਸੀਂ ਇਸ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਰਾਜਪੂਤ ਸਭਾ, ਕੀ ਲੱਗਦਾ ਹੈ ਕਿ ਹੁਣ ਕਿੰਨਾ ਕੁ ਹੱਕ, ਤੁਸੀਂ ਪਹਿਲਾਂ ਵੀ ਜਿਵੇਂ ਕਿਹਾ ਕਿ ਸਤੱਤਰ ਸਾਲ ਹੋ ਗਏ ਨੇ ਕਿ ਇਸ ਰਾਜਪੂਤ ਸਭਾ ਨੂੰ, ਰਾਜਪੂਤ ਪਰਿਵਾਰਾਂ ਨੂੰ ਸ਼ਾਇਦ ਵਾਂਝਾ ਰੱਖਿਆ ਗਿਆ ਸੀਗਾ, ਹੁਣ ਲੱਗਦਾ ਹੈ ਕਿ ਵੱਧ ਚੜ੍ਹ ਕੇ ਉਹਨਾਂ ਪਰਿਵਾਰਾਂ ਦੇ ਜਿਹੜੇ ਸਾਥ ਦਿੱਤੇ ਜਾਣਗੇ ਤੁਹਾਡੇ ਵੱਲੋਂ?
ਨੀਰੂ, ਬਹੁਤ ਦੇਰ ਹੋ ਗਈ, ਰਾਜਪੂਤਾਂ ਨੇ ਬਹੁਤ ਕੁਝ ਡੇ ਵਨ ਤੋਂ ਮੁਗਲਾਂ ਨਾਲ ਲੜ ਲੜ ਕੇ ਪੂਰੀਆਂ ਬਲੀਦਾਨ ਕੁਰਬਾਨੀਆਂ ਇੰਨੀਆਂ ਦਿੱਤੀਆਂ, ਕੋਈ ਲਿਮਟ, ਕੋਈ ਹੱਦ ਨਹੀਂ ਹੈਗੀ। ਲੇਕਿਨ ਸਰਕਾਰਾਂ ਨੇ ਸਾਨੂੰ ਬਿਲਕੁਲ ਸੋਚਿਆ ਨਹੀਂ ਕਿ ਇਹਨਾਂ ਦੇ ਬਾਰੇ ਕੁਝ ਸੋਚਿਆ ਜਾਵੇ। ਕੋਈ ਸਾਨੂੰ ਸਪੈਸ਼ਲ ਕੋਈ ਪੈਕੇਜ, ਕੋਈ ਨੌਕਰੀ ਕਿਤੇ ਨਹੀਂ। ਅਸੀਂ ਅੱਜ ਵੀ ਮੈਜੋਰਟੀ ਫੌਜ ਭਰਤੀ ਹੁੰਦੇ ਹਾਂ ਤੇ ਉੱਥੇ ਵੀ ਬਲੀਦਾਨ ਹੀ ਦਿੰਦੇ ਹਾਂ। ਪਿਛਲੀ ਹਿਸਟਰੀ ਕੱਢ ਕੇ ਦੇਖ ਲਓ, ਮੈਂ ਯਕੀਨ ਨਾਲ ਕਹਿ ਸਕਦਾ ਜਿੰਨੇ ਬਲੀਦਾਨ, ਜਿੰਨੇ ਸ਼ਹੀਦ ਲੋਕ ਹੋਏ ਹੋਣਗੇ, ਪੰਜਾਹ ਪਰਸੈਂਟ ਰਾਜਪੂਤ ਹੋਣਗੇ। ਤੇ ਅਸੀਂ ਬਣੇ ਇਹਦੇ ਵਾਸਤੇ ਆ, ਲੇਕਿਨ ਸਾਡੀ ਸਰਕਾਰਾਂ ਨੂੰ ਵੀ ਚਾਹੀਦਾ ਸਾਡੇ ਪਰਿਵਾਰਾਂ ਨੂੰ ਨੌਕਰੀ, ਪੜ੍ਹਾਈ, ਸਪੋਰਟਸ, ਸਟੇਡੀਅਮ ਦੇ ਸਾਰੀਆਂ ਚੀਜ਼ਾਂ ਦੇਣ। ਇੱਦਾਂ ਦਾ ਕੁਝ ਹੋਇਆ ਨਹੀਂ। ਬਟ ਪੰਜਾਬ ਸਰਕਾਰ ਨੇ ਇੱਕ ਮੌਕਾ ਦਿੱਤਾ ਹੈ। ਮੈਨੂੰ ਪੂਰਾ ਯਕੀਨ ਹੈ ਕਿ ਰਾਜਪੂਤ ਪਰਿਵਾਰ ਖੁਦ ਤੇ ਸਾਰਿਆਂ ਨੂੰ ਖੁਦ ਤੇ ਉੱਪਰ ਆਣਗੇ ਆਣਗੇ, ਬਾਕੀ ਵੀ ਸਾਰੇ ਜਿੰਨੀ ਸੁਸਾਇਟੀਆਂ ਨੂੰ ਉੱਪਰ ਲੈ ਕੇ ਆਣਗੇ, ਤਾਂ ਕਿ ਸਾਡੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੇ, ਉਹਨਾਂ ਦੀ ਨੌਕਰੀ ਮਿਲੇ। ਨੌਕਰੀ 'ਚ ਸੈਂਟਰ ਸਰਕਾਰ ਨੇ ਦਸ ਪਰਸੈਂਟ ਕੋਟਾ ਫਿਕਸ ਕੀਤਾ ਸੀ ਜਨਰਲ ਕੈਟਾਗਰੀ ਦਾ। ਇੱਕ ਵੀ ਬੱਚੇ ਨੂੰ ਅੱਜ ਤੱਕ ਨਾ ਨੌਕਰੀ ਮਿਲੀ ਹੈ, ਨਾ ਉਹਨਾਂ ਦਾ ਕੋਈ ਸਰਟੀਫਿਕੇਟ ਬਣਿਆ ਹੈ। ਬੜੇ ਦੁੱਖ ਦੀ ਗੱਲ ਹੈ। ਮੈਂ ਤੁਹਾਡੇ ਐਮਐਚ ਚੈਨਲ ਦੇ ਥਰੂ ਕਹਿਣਾ ਚਾਹੁੰਦਾ, ਜਿਹੜਾ ਵੀ ਮੈਨੂੰ ਦੇਖ ਰਿਹਾ, ਇਹ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਕਿ ਸਾਡੇ ਉਹਨਾਂ ਬੱਚਿਆਂ ਨੂੰ ਜਿਹੜੇ ਪੜ੍ਹੇ ਲਿਖੇ ਨੇ ਔਰ ਰਾਜਪੂਤ ਬਰਾਦਰੀ ਨਾਲ ਬਿਲੋਂਗ ਕਰਦੇ ਨੇ, ਉਹ ਆਪਣਾ ਰੈਜ਼ਿਊਮ ਬਣਾ ਕੇ ਮੇਰੇ ਕੋਲ ਭੇਜਣ ਤਾਂ ਕਿ ਮੈਂ ਉਹਨਾਂ ਦੀ ਨੌਕਰੀ ਦਾ ਬੰਦੋਬਸਤ ਕਰ ਸਕਾਂ। ਜ਼ਰੂਰ ਮੈਂ ਤੁਹਾਡੇ ਪਿੰਡਾਂ ਵਿੱਚ ਆਵਾਂਗਾ, ਦੌਰਾ ਕਰਾਂਗਾ, ਪਠਾਨਕੋਟ ਲੈ ਕੇ ਡਿਸਟ੍ਰਿਕਟ ਗੁਰਦਾਸਪੁਰ, ਕਾਦੀਆਂ, ਮੁਕੇਰੀਆਂ, ਦਸੂਆ, ਟਾਂਡਾ, ਨਵਾਂ ਸ਼ਹਿਰ, ਪੂਰੇ ਪੰਜਾਬ 'ਚ ਸਾਡਾ ਟੂਰ ਹੋਏਗਾ, ਤਾਂ ਕਿ ਇੱਕ ਅਵੇਅਰਨੈਸ ਮੈਂ ਮੇਰੇ ਪਰਿਵਾਰਾਂ ਨੂੰ ਦੇਣਾ ਚਾਹੁੰਦਾ, ਰਾਜਪੂਤਾਂ ਨੂੰ, ਕਿ ਤੁਸੀਂ ਕਿੱਥੇ ਕਿਉਂ ਚੁੱਪ ਕਰਕੇ ਬੈਠੇ ਹੋ। ਗਵਰਨਮੈਂਟ ਤੁਹਾਨੂੰ welcome ਕਰ ਰਹੀ ਹੈ, ਗਵਰਨਮੈਂਟ ਨੌਕਰੀ ਦੇਣਾ ਚਾਹੁੰਦੀ ਹੈ, ਲੇਕਿਨ ਕਮ ਸੇ ਕਮ ਅੱਗੇ ਤੇ ਆਓ। ਮੈਨੂੰ ਪੂਰਾ ਯਕੀਨ ਹੈ ਨੀਰੂ, ਆਉਣ ਵਾਲਾ ਟਾਈਮ ਰਾਜਪੂਤ ਬਰਾਦਰੀ ਵਾਸਤੇ ਬਹੁਤ ਚੰਗਾ ਹੋਏਗਾ ਔਰ ਜਦੋਂ ਰਾਜਪੂਤ ਬਰਾਦਰੀ ਉੱਪਰ ਆਏਗੀ ਤੇ ਬਾਕੀ ਜਿਹੜੇ ਲੋਕੀ ਨਾਲ ਹੈ ਨਾ, ਉਹ ਵੀ ਉੱਪਰ ਆਉਣਗੇ।
ਤੁਸੀਂ ਮਾਫ ਕਰਨਾ, ਪਹਿਲਾਂ ਆਫ ਕੈਮਰਾ ਅਸੀਂ ਗੱਲਬਾਤ ਕੀਤੀ, ਤੁਸੀਂ ਕਹਿੰਦੇ ਕਿ ਕਿਸੇ ਵੀ ਸਰਕਾਰਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਕੋਈ ਉਪਰਾਲੇ ਨਹੀਂ ਸੀ ਕੀਤੇ। ਪੰਜਾਬ ਸਰਕਾਰ, ਯਾਨੀ ਕਿ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ਾ ਛੁਡਾਉਣ ਵਾਸਤੇ ਵੱਖ-ਵੱਖ ਜਿਹੜੇ ਆ ਉਹ ਉਹ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਗਾਏ ਤਾਂ ਜੋ ਨਸ਼ੇ ਨੂੰ ਛੁਟਕਾਰਾ ਪਾਇਆ ਜਾ ਸਕੇ। ਨੌਕਰੀਆਂ ਜਿਹੜੀਆਂ ਪੰਜਾਬ ਸਰਕਾਰ ਦਿੱਤੀ ਅਹ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਕੀ ਲੱਗਦਾ ਹੈ ਕਿ ਜਿਹੜੀਆਂ ਹੁਣ ਸਰਕਾਰਾਂ ਵੱਲੋਂ ਨੌਕਰੀਆਂ ਦਿੱਤੀਆਂ ਜਾ ਰਹੀਆਂ, ਇਹ ਨਸ਼ਾ ਮੁਕਤ ਪੰਜਾਬ ਹੋਵੇਗਾ, ਰੰਗਲਾ ਪੰਜਾਬ ਬਣੇਗਾ ਬਹੁਤ ਜਲਦੀ?
ਨੀਰੂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੇ। ਮੇਰੇ ਪੋਲੀਟੀਕਲ ਕੈਰੀਅਰ 'ਚ ਮੇਰੇ ਮਾਨਨੀय ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੁਛ, ਜੋ ਸੋਚ ਪੰਜਾਬੀਆਂ ਵਾਸਤੇ ਉਹਨਾਂ ਦੀ ਹੈਗੀ ਹੈ, ਇਮਾਨਦਾਰੀ ਪੂਰੀ ਛਵੀ ਹੈਗੀ ਹੈ ਔਰ ਪੰਜਾਬੀਆਂ ਦੇ ਬਾਰੇ ਚ ਸੌਂਦੇ ਨੇ, ਉੱਠਦੇ ਨੇ, ਬੈਠਦੇ ਨੇ, ਸਿਰਫ ਪੰਜਾਬੀਆਂ ਦੇ ਬਾਰੇ ਸੋਚਦੇ ਨੇ। ਉਹਨਾਂ ਨੇ, ਸੱਚੀ ਕਹਿ ਰਿਹਾ ਮੈਂ, ਨੌਕਰੀਆਂ ਵੀ ਦਿੱਤੀਆਂ ਔਰ ਜਨਰਲ ਕੈਟਾਗਰੀ ਨੂੰ ਅਗਰ ਬਿਜਲੀ ਫ੍ਰੀ ਦਿੱਤੀ ਹੈ ਤੇ ਸਾਰਿਆਂ ਵਾਸਤੇ ਹੈ। ਬਹੁਤ ਵੱਡੀ ਗੱਲ ਹੈ। ਇਹ ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਦਿੱਤਾ। ਅਗਰ ਹੈਲਥ ਕੇਅਰ, ਪੂਰੇ ਹਿੰਦੁਸਤਾਨ 'ਚ ਕਿਤੇ ਇਦਾਂ ਦੀ ਹੈਲਥ ਕੇਅਰ ਨਹੀਂ ਹੈਗੀ ਹੈ, ਦਸ ਦਸ ਲੱਖ ਰੁਪਏ ਦੀ, ਜਿਹੜੀ ਸਾਰੇ ਵਰਗਾਂ ਵਾਸਤੇ ਹੈ, ਚਾਹੇ ਉਹ ਗਰੀਬ ਹੈ, ਅਮੀਰ ਹੈ, ਸਵਰਨ ਹੈ, ਸਲਾਰੀਆ ਹੈ, ਸ਼ਰਮਾ ਹੈ, ਮਤਲਬ ਹਰ ਬੰਦੇ ਨੂੰ ਹੈ। ਮੈਂ ਕਹਿ ਰਿਹਾ, ਇਦਾਂ ਦੀ ਸਰਕਾਰ, ਇਦਾਂ ਦਾ ਸੋਚਣ ਵਾਲਾ ਚੀਫ ਮਿਨਿਸਟਰ ਕਿੱਥੇ ਹਿੰਦੁਸਤਾਨ 'ਚ ਹੈਗਾ? ਮੈਂ ਪ੍ਰਧਾਨ ਮੰਤਰੀ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਕਿਉਂਕਿ ਉਹਨਾਂ ਨੇ ਵੀ ਕੁਝ ਜਗ੍ਹਾ ਤੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਪਿਆਰ ਜਿਹੜਾ ਦਿੱਤਾ ਹੈ, ਆਸ਼ੀਰਵਾਦ ਦਿੱਤਾ ਹੈ। ਉਹ ਸਭ ਤੋਂ ਵੱਡਾ ਇਹ ਸੀਗਾ ਕਿ ਸਾਡੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ, ਉਹਨਾਂ ਦੇ ਸ਼ਹੀਦੀ ਦਿਨ ਤੇ ਹਿੰਦੁਸਤਾਨ ਨੂੰ ਛੁੱਟੀ ਡਿਕਲੇਅਰ ਕੀਤੀ। ਇਹ ਸਭ ਤੋਂ ਵੱਡਾ ਕੰਮ, ਕਿਉਂਕਿ ਅੱਜ ਤੱਕ ਕਾਂਗਰਸ ਦੇ ਰਾਜ 'ਚ ਕਦੇ ਇਦਾਂ ਦੀ ਕੋਈ ਗੱਲ ਹੋਈ ਨਹੀਂ। ਇਸ ਵਾਸਤੇ ਮੈਂ ਪ੍ਰਧਾਨ ਮੰਤਰੀ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਇਸ ਜਿਹੜਾ ਉਹ ਸਾਨੂੰ ਕੁਝ ਹੈਲਪ ਦੇ ਕੇ ਗਏ ਨੇ। ਬਟ ਕੋਸ਼ਿਸ਼ ਮੇਰੀ ਇਹ ਰਹੇਗੀ ਨੀਰੂ ਕਿ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ ਬਾਰੇ ਸੋਚਦੇ ਨੇ, ਪ੍ਰਧਾਨ ਮੰਤਰੀ ਜੀ ਵੀ ਸੋਚ ਕੇ ਸੋਲਾਂ ਤੋਂ ਸੋਲਾਂ ਸੌ ਤੋਂ ਸੋਲਾਂ ਹਜ਼ਾਰ ਕਰ ਦੇਣ ਤੇ ਜਿਹੜੇ ਗਰੀਬ ਲੋਕ ਜਿਨ੍ਹਾਂ ਦੇ ਘਰ ਖਤਮ ਹੋ ਗਏ, ਪਸ਼ੂ ਮਰ ਗਏ, ਖੇਤ ਬਰਬਾਦ ਹੋ ਗਏ, ਖੁਦ ਬਰਬਾਦ ਹੋ ਗਏ, ਉਹ ਵੀ ਆਬਾਦ ਹੋ ਜਾਣ, ਕੋਈ ਫਰਕ ਨਹੀਂ ਪਏਗਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਰੇ ਮਿਲ ਜੁਲ ਕੇ ਕੰਮ ਕਰਾਂਗੇ ਤੇ ਸ਼ਾਇਦ ਇਹ ਕੰਮ ਹੋ ਜਾਏ।
ਸਲਾਰੀਆ ਸਾਹਿਬ, ਜੇਕਰ ਕੰਢੀ ਖੇਤਰ ਦੀ ਗੱਲਬਾਤ ਕੀਤੀ ਜਾਵੇ ਤਾਂ ਲੋਕ ਹਜੇ ਵੀ ਜਿਹੜੇ ਪਿਛੜੇ ਪਏ ਨੇ, ਠੀਕ ਹੈ, ਤੇ ਉਹਨਾਂ ਨੂੰ ਚੱਕਣ ਵਾਸਤੇ, ਉੱਪਰ ਚੱਕਣ ਵਾਸਤੇ ਕੀ ਕੁਝ ਕੰਮ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਸੀ ਨੀਰੂ, ਮੇਰੇ ਇਕੱਲੇ ਨਾਲ ਮੈਂ ਜਿੰਨਾ ਜੋ ਵੀ ਤੁਹਾਡੇ ਚੈਨਲ ਤੇ ਕਹਿ ਰਿਹਾ, ਮੇਰੇ ਤੋਂ ਜੋ ਮਦਦ ਚਾਹੀਦੀ ਹੈ, ਮੈਡੀਕਲ ਚਾਹੀਦਾ, ਮੈਂ ਫ੍ਰੀ ਦਿਆਂਗਾ। ਮੈਨੂੰ ਖੁਦ ਲੋਕਾਂ ਦੇ ਘਰਾਂ 'ਚ ਜਾ ਕੇ ਅਗਰ ਥੋੜਾ ਬਹੁਤ ਜਿੰਨਾ ਕਿ ਸਵਰਨ ਸਲਾਰੀਆ ਅਫੋਰਡ ਕਰ ਸਕਦਾ, ਕੋਈ ਵੀ ਪਰਿਵਾਰ ਹੋਏਗਾ, ਉਹਦੀ ਮਦਦ ਕਰਨ ਨੂੰ ਦਿਨ ਰਾਤ ਕੈਸ਼ ਵੀ ਦਿਆਂਗੇ, ਉਹਨਾਂ ਦੀ ਸਪੋਰਟ ਵੀ ਕਰਾਂਗੇ, ਮੈਡੀਸਨ ਟ੍ਰੀਟਮੈਂਟ ਵੀ ਦਿਆਂਗੇ। ਲੇਕਿਨ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਰਾਜਨੀਤੀ ਪਾਰਟੀਆਂ ਨੂੰ ਸਿਰਫ ਆ ਕੇ ਭਾਸ਼ਣ ਦਿੰਦੇ ਨੇ, ਦੁਨੀਆ ਭਰ ਦਾ ਪੈਸਾ ਲੋਕਾਂ ਨੇ ਬਣਾਇਆ ਹੈ, ਕਿਉਂ ਨਹੀਂ ਦੋ ਦੋ ਚਾਰ ਚਾਰ ਘਰ ਅਡਾਪਟ ਕਰ ਲੈਂਦੇ ਹੋ ਤੇ ਸਾਰਿਆਂ ਦਾ ਸਾਰਿਆਂ ਦਾ ਭਲਾ ਹੋ ਜਾਏਗਾ, ਤੁਹਾਡਾ ਵੀ ਭਲਾ ਹੋ ਜਾਏਗਾ, ਚਾਹੇ ਉਹ ਅਕਾਲੀ ਦਲ ਹੋ, ਬੀਜੇਪੀ ਹੋ, ਕਾਂਗਰਸ ਹੋ। ਇਹਨਾਂ ਨੇ ਤੁਹਾਨੂੰ ਵੋਟ ਪਾ ਕੇ ਸਾਲਾਂ ਦੇ ਸਾਲ ਲੀਡਰ ਬਣਾਇਆ, ਅੱਜ ਉਹ ਪ੍ਰੋਬਲਮ ਚ ਨੇ, ਤੁਸੀਂ ਵੀ ਸ਼ੇਅਰ ਕਰ ਸਕਦੇ ਹੋ। ਔਰ ਦੂਸਰਾ, ਜਿੰਨੇ ਵੀ ਸਾਡੇ ਇੰਡਸਟਰੀਲਿਸਟ ਪੰਜਾਬ ਚ ਹੈਗੇ ਨੇ, ਅਰੇ ਉੱਠੋ, ਇਹ ਮੁਸ਼ਕਿਲ ਦੀ ਘੜੀ ਹੈ, ਆਓ ਸਵਰਨ ਸਲਾਰੀਆ ਔਰ ਸਰਦਾਰ ਭਗਵੰਤ ਸਿੰਘ ਮਾਨ ਤੇ ਇਹ ਕੰਮ ਨਹੀਂ ਛੱਡੋ। ਦੋ ਦੋ ਚਾਰ ਚਾਰ ਪਿੰਡ ਅਡਾਪਟ ਕਰੋ, ਦੋ ਦੋ ਘਰ ਘਰ ਅਡਾਪਟ ਕਰੋ, ਥੋੜੇ ਥੋੜੇ ਪੈਸੇ ਦੋ ਦੋ ਚਾਰ ਚਾਰ ਲੱਖ ਸਾਰਿਆਂ ਨੂੰ ਦਿਓ, ਸਾਰਿਆਂ ਦਾ ਭਲਾ ਹੋ ਜਾਏਗਾ ਔਰ ਤੁਹਾਡਾ ਵੀ ਭਲਾ ਹੋ ਜਾਏਗਾ, ਰਾਤ ਨੂੰ ਨੀਂਦ ਵੀ ਚੰਗੀ ਆਏਗੀ। ਕਿਉਂਕਿ ਮੇਰਾ ਨਹੀਂ ਖਿਆਲ ਹੈ ਤੁਸੀਂ ਅੱਜ ਤੱਕ ਆਪਣੇ ਪੈਸੇ ਤੋਂ ਕੋਈ ਇਦਾਂ ਦੇ ਚੰਗੇ ਕੰਮ ਤੇ ਕਿਤੇ ਲਗਾਇਆ। ਇਹ ਰਾਜਨੀਤਿਕ ਪਾਰਟੀਆਂ ਔਰ ਮੇਰੇ ਇੰਡਸਟਰੀਲਿਸਟ, ਇਹ ਸਾਰਿਆਂ ਵਾਸਤੇ ਸਵਰਨ ਸਲਾਰੀਆ ਹੱਥ ਜੋੜ ਕੇ ਬੇਨਤੀ ਵੀ ਕਰ ਰਿਹਾ ਔਰ ਕਹਿ ਵੀ ਰਿਹਾ ਕਿ ਨਹੀਂ ਨੀਰੂ, ਇਹ ਮੌਕਾ ਹੈ, ਇਹ ਮੌਕਾ ਹੈ ਗਰੀਬਾਂ ਦੀ ਮਦਦ ਕਰਨ ਦਾ, ਕਿਉਂਕਿ ਉਹ ਗਰੀਬ ਨਹੀਂ ਸੀਗੇ, ਨੈਚੁਰਲ ਕਲੈਮਿਟੀ ਦੀ ਵਜ੍ਹਾ ਨਾਲ ਉਹ ਲੋਕੀ ਵਿਚਾਰੇ ਦੁਬਿਧਾ ਚ ਆ ਗਏ ਨੇ, ਜਿਨ੍ਹਾਂ ਦਾ ਸਭ ਕੁਝ ਬਰਬਾਦ ਹੋ ਗਿਆ। ਪੂਰੀ ਉਮਰ ਲਗਾ ਕੇ ਉਹਨਾਂ ਨੇ ਘਰ ਬਣਾਇਆ, ਘਰ ਖਤਮ ਹੋ ਗਿਆ, ਜ਼ਮੀਨਾਂ ਖਤਮ ਹੋ ਗਈਆਂ ਨੇ। ਖੇਤਾਂ ਵਿੱਚ ਮੈਨੂੰ ਜਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ, ਖੇਤਾਂ 'ਚ ਪੂਰੀ ਮੱਟੀ, ਰੇਤਾ ਨਹੀਂ ਹੈਗਾ, ਉਹ ਰੇਤਾ ਨਹੀਂ ਹੈਗਾ, ਫਿਰ ਮੈਂ ਕਹਿ ਰਿਹਾ ਮੱਟੀ ਨਾਲ ਭਰਿਆ ਗਿਆ ਸਾਰਾ। ਉਹ ਮੱਟੀ ਹਟੇਗੀ ਤੇ ਪਤਾ ਲੱਗੇਗਾ ਖੇਤ ਕਿੱਥੇ ਹੈ। ਤੇ ਮੈਂ ਚੀਫ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਇੱਕ ਸਕੀਮ ਕੱਢੀ ਹੈ, ਜਿਹਦਾ ਖੇਤ ਉਹਦੀ ਰੇਤ, ਤੋ ਰੇਤ ਤੋਂ ਜਦੋਂ ਮਿਲੇਗੀ, ਜਦੋਂ ਮਿਲੇਗੀ।
ਉਸਦੀ ਰੇਤ, ਹਾਂ।
ਥੋੜਾ ਜਿਹਾ ਮੇਰਾ ਖਿਆਲ ਹੈ ਗਵਰਨਮੈਂਟ ਨੂੰ ਇਹ ਥੋੜਾ ਜਿਹਾ ਡਿਟੇਲ 'ਚ ਜਾ ਕੇ ਦੇਖਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਮਿੱਟੀ ਰੇਤ ਨਹੀਂ ਹੋ ਸਕਦੀ। ਲੇਕਿਨ ਅਗਰ ਚੀਫ ਮਿਨਿਸਟਰ ਸਾਹਿਬ ਨੇ ਬੋਲਿਆ ਕਿ ਰੇਤਾ ਕੱਢ ਕੇ ਵੇਚ ਸਕਦੇ ਹੋ, ਤਾਂ ਮੇਰਾ ਖਿਆਲ ਹੈ ਇਹਨਾਂ ਪਰਿਵਾਰਾਂ ਦਾ ਭਲਾ ਹੋ ਜਾਏਗਾ। ਲੇਕਿਨ ਉਹਦੇ ਵਿੱਚ ਥੋੜਾ ਜਿਹਾ ਡਿਟੇਲ 'ਚ ਕੰਮ ਕਰਨਾ ਪਏਗਾ। ਸਵਰਨ ਸਲਾਰੀਆ, ਆਮ ਆਦਮੀ ਪਾਰਟੀ ਇਹਨਾਂ ਸਾਰਾ ਪਰਿਵਾਰਾਂ ਦੇ ਨਾਲ ਚੱਟਾਨ ਦੀ ਤਰ੍ਹਾਂ ਖੜੀ ਹੈ। ਹਰ ਸੂਰਤ ਇਹਨਾਂ ਦੀ ਮਦਦ ਕਰਾਂਦੇ ਨੇ, ਘਰ ਵੀ ਬਣਨਗੇ, ਇਹਨਾਂ ਦੇ ਖੇਤ ਵੀ ਬਣਨਗੇ ਔਰ ਇਹ ਜਿਹੜੀ ਜ਼ਿੰਦਗੀ ਜੀ ਰਹੇ ਇੱਥੇ ਉਹ ਦੁਬਾਰਾ ਜੀਣਗੇ। ਲੇਕਿਨ ਅਗਰ ਇਹਨਾਂ ਦੇ ਨਾਲ ਪੋਲੀਟੀਕਲ ਪਾਰਟੀਆਂ ਆ ਕੇ ਭਾਸ਼ਣ ਦਿੰਦੀਆਂ ਨੇ, ਸਾਡੇ ਲੀਡਰ ਆਏ ਦਿੱਲੀ ਤੋਂ, ਉਹਨਾਂ ਨੇ ਲੋਕਾਂ ਨੂੰ ਮਿਲੇ। ਅਰੇ ਲੋਕਾਂ ਨੂੰ ਕਿਉਂ ਮਿਲੇ ਹੋ? ਮੈਂ ਤੁਹਾਨੂੰ ਇਹ ਕਹਿ ਰਿਹਾ, ਲੋਕਾਂ ਨੂੰ ਮਿਲਣ ਨਾਲ ਕੁਝ ਨਹੀਂ ਹੋਣਾ। ਜਿਹੜੇ ਦੁਨੀਆ ਭਰ ਦੇ ਨੋਟ ਬਣਾਏ ਨੇ, ਥੋੜੇ ਬਹੁਤ ਤੇ ਖਰਚ ਕਰੋ। ਉਹ ਨਹੀਂ ਕੋਈ ਕਰਦਾ ਨੀਰੂ,
ਕੌਨਫੀਡੈਂਟ ਲੈਵਲ ਜਿਹੜਾ ਬਹੁਤ ਉੱਚਾ ਹੈ, ਉਵੇਂ ਦੇ ਕੰਮ ਕੀਤੇ ਜਾਣਗੇ ਜੇਕਰ, ਕਿਉਂਕਿ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ ਕਾਫੀ ਪਛੜੇ ਪਏ ਨੇ, ਕਾਫੀ ਉਜੜੇ ਨੇ, ਕੀਤੇ ਜਾਣਗੇ ਉਵੇਂ ਦੇ ਜਿਵੇਂ ਕੌਨਫੀਡੈਂਟ ਲੈਵਲ ਤੁਸੀਂ ਦੱਸਦੇ ਹੋ ਆਪਣਾ?
ਮੇਰਾ ਸਾਡਾ ਮੇਰਾ ਔਰ ਮੇਰੀ ਪਾਰਟੀ ਦਾ ਕੌਨਫੀਡੈਂਸ ਲੈਵਲ ਹੈ। ਜਿਨ੍ਹਾਂ ਨੇ ਦੁਨੀਆ ਭਰ ਦਾ ਰਾਜ ਕੀਤਾ ਪੰਜਾਬ 'ਚ, ਹਿੰਦੁਸਤਾਨ 'ਚ, ਉਹ ਪਾਰਟੀਆਂ ਵੀ ਤੇ ਹੈ ਨੇ, ਉਹ ਵੀ ਤੇ ਲੀਡਰ ਹੈਗੇ ਨੇ। ਉਹ ਲੀਡਰ ਆਪਣੀ ਜੇਬ ਚੋਂ ਥੋੜਾ ਬਹੁਤ ਕਿਉਂ ਨਹੀਂ ਖਰਚਾ ਕਰਦੇ? ਉਹ ਪਾਰਟੀਆਂ ਕਿਉਂ ਨਹੀਂ ਕੁਝ ਦੇ ਕੇ ਜਾਂਦੀਆਂ? ਆਏ, ਪੇਟਾਂ 'ਚ ਜੇਬਾਂ 'ਚ ਹੱਥ ਪਾਏ, हाँ भाई, क्या है, मैंने इधर जाना है, उधर जाना है। किसी ने कोई एक रुपया दिया? ਇਹ ਕਰਕੇ ਦਿਖਾਓ ਲੋਗੋਂ ਲੋਕਾਂ ਨੂੰ। ਤੁਹਾਡੀ ਹੁਣ ਗੱਲਬਾਤ ਹੀ ਨਹੀਂ ਚਾਹੀਦੀ, ਮਦਦ ਚਾਹੀਦੀ ਹੈ। ਉਹ ਮਦਦ ਗੱਲਾਂ ਨਾਲ ਨਹੀਂ ਹੋਣੀ, ਪੈਸੇ ਦਿਓ, ਠੀਕ ਹੈ ਨਾ? ਜਦ ਤੱਕ ਤੁਸੀਂ ਪੈਸੇ ਦਾ ਕੰਮ ਪੈਸੇ ਨਾਲ ਹੀ ਹੋਣਾ ਹੈ। ਜੇ ਕਿਸੇ ਨੇ ਘਰ ਬਣਾਉਣਾ ਹੈ ਤਾਂ ਉਹ ਵੀ ਪੈਸੇ ਨਾਲ ਬਣਨਾ ਹੈ, ਜੇ ਕਿਸੇ ਨੇ ਪਸ਼ੂ ਖਰੀਦਣੇ ਹੈ ਤਾਂ ਉਹ ਵੀ ਪੈਸੇ ਨਾਲ ਬਣਨੇ ਹੈ। ਜੇ ਲੋਕਾਂ ਦੇ ਘਰ ਦੇ
ਪੰਜਾਬ ਦੇ ਵਿੱਚ, ਸਲਾਰੀਆ ਸਾਹਿਬ, ਮਾਫ ਕਰਨਾ ਗੱਲ ਟੋਕਦੇ ਪਿਆ, ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਪੂਰਾ ਪੰਜਾਬ ਉਥਲ ਪੁਥਲ ਹੁੰਦਾ, ਪਰ ਪੰਜਾਬੀ ਵੱਧ ਚੜ੍ਹ ਕੇ ਉੱਥੇ ਮਦਦ ਕਰਦੇ ਪਏ ਨੇ ਪੰਜਾਬ ਨੂੰ ਪਹਿਲਾਂ ਵਾਂਗੂ ਖੜਾ ਕਰਨ ਵਾਸਤੇ। ਉੱਥੇ MH Punjab ਚੈਨਲ ਦੀ ਟੀਮ ਦੇ ਵੱਲੋਂ ਖਾਸਾ ਰੋਲ ਅਦਾ ਕੀਤਾ ਜਾਂਦਾ। ਸਰਹੱਦੀ ਪਿੰਡਾਂ ਦੀ ਗੱਲ ਕਰੀਏ ਤਾਂ ਦੁਬਈ ਤੋਂ ਸਾਡੀ MH Punjab ਚੈਨਲ ਦੀ ਖਬਰ ਦੇਖ ਕੇ ਦੁਬਈ ਤੋਂ ਟਰਾਂਸਪੋਰਟ ਜਿਹੜੇ ਆ ਵੱਡੇ ਵੀਰ ਜਿਹੜੇ ਕਾਫੀ ਸਾਰਾ ਜਿਹੜਾ ਉਹ ਵੱਡੇ ਵੀਰ ਉੱਥੋਂ ਆਉਂਦੇ ਨੇ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ। ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਜਿੱਥੇ ਜਿੱਥੇ ਲੋਕਾਂ ਦੇ ਘਰ ਟੁੱਟੇ, ਘਰ ਬਣਾਉਣ ਦੇ ਵਾਅਦੇ ਕੀਤੇ ਗਏ, ਕੁਝ ਕੈਸ਼ ਦਿੱਤੇ ਗਏ ਦੁਬਾਰਾ ਤੋਂ ਓਪਨ ਕਰਨ ਵਾਸਤੇ, ਦੁਬਾਰਾ ਤੋਂ ਖੜਾ ਕਰਨ ਵਾਸਤੇ। ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ ਨੀਰੂ, ਇਹ ਚੈਨਲ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ ਕਿ ਜਿੰਨੀ ਮਿਹਨਤ, ਜਿੰਨੀ ਡਿਟੇਲ ਨਾਲ ਤੁਸੀਂ ਕਵਰੇਜ ਕੀਤੀ ਹੈ, ਦਿਖਾਇਆ ਹੈ ਲੋਕਾਂ ਦੇ ਘਰਾਂ 'ਚ ਕੀ ਹੋ ਰਿਹਾ, ਉਹ ਸਾਰੀ ਦੁਨੀਆ ਦਿਖਦੀ ਹੈ। ਜਦੋਂ ਦਿਖਦੀ ਹੈ ਤਾਂ ਕੰਟੈਕਟ ਤੁਹਾਨੂੰ ਕਰਨਗੇ ਔਰ ਉਹ ਮਦਦ ਵਾਸਤੇ ਵੀ ਆਉਣਗੇ। ਅਗਰ ਅਵੇਅਰਨੈਸ ਹੀ ਨਹੀਂ ਹੋਏਗੀ, ਲੋਕਾਂ ਨੂੰ ਕੀ ਤਕਲੀਫ ਹੈ ਉਹ ਪਤਾ ਹੀ ਨਹੀਂ ਚੱਲੇਗਾ, ਮਦਦ ਕੌਣ ਕਰੇਗਾ? ਤੇ ਚੰਗਾ ਕੰਮ ਕਰ ਰਹੇ ਹੈ ਔਰ ਮੈਂ ਤੁਹਾਡੇ ਸਪੈਸ਼ਲੀ ਪ੍ਰਦੀਪ ਜੀ ਦਾ ਵੀ thank you thanks convey ਕਰਾਂਗਾ ਕਿ ਦਿਨ ਰਾਤ ਲੱਗੇ ਰਹਿੰਦੇ ਨੇ ਔਰ ਇੱਕ ਦਿਨ ਮੇਰੇ ਨਾਲ ਕਵਰੇਜ ਕਰਨ ਗਏ ਸੀਗੇ ਤਾਂ ਉਹ ਮੈਂ ਉਹ ਵਿਚਾਰਾ ਗਿਰ ਗਿਆ, ਗਿਰ ਗਿਆ, ਉਹਨਾਂ ਦਾ ਚੋਟ ਲੱਗੀ, ਉਥੋਂ ਚੁੱਕ ਕੇ ਗਿਆ ਤਾਂ ਮੇਰਾ ਮੈਨੂੰ ਕਵਰ ਕਰਨ ਵਾਸਤੇ ਚੁੱਕ ਕੇ ਫਿਰ ਉਹਦੇ ਘਰ ਮੈਂ ਗਿਆ ਉਹਨੂੰ ਪੁੱਛਣ ਵਾਸਤੇ ਕਿ ਦੱਸ ਭਰਾ, ਤੇਰਾ ਹਾਲ ਕੀ ਹੈ?
ਮੈਂ ਉਹੀ ਤੁਹਾਨੂੰ ਕਹਿਣਾ, ਮੌਕੇ ਦੇ ਸਬੂਤ ਤੁਸੀਂ ਹੋ ਜਦੋਂ
ਤੇ ਹਾਂ,
ਅਸੀਂ ਮੋਹਰ ਖੜੇ ਆ ਕਿਉਂਕਿ ਸਾਡੇ ਸੀਐਮ ਦਾ ਜਿਹੜਾ ਸੀਐਮਡੀ ਦਾ ਹੌਸਲੇ ਬੁਲੰਦ ਸੀਗੇ।
ਨਹੀਂ ਨਹੀਂ, ਤੁਹਾਡੇ ਸੀਐਮ ਦੇਖੋ ਪ੍ਰਦੀਪ ਜੀ, ਪ੍ਰਦੀਪ ਜੀ ਸੁਪਰ ਹਿਊਮਨ ਬੀਇੰਗ।
ਬੇਸ਼ੱਕ ਇੱਕ ਮੈਂਬਰ ਸਾਡਾ ਇਦਾਂ ਹੋਇਆ ਸੀਗਾ, ਪਰ ਹੌਸਲੇ ਬੁਲੰਦ ਸੀਗੇ।
ਉਹਦੇ ਮੈਂ ਘਰ ਗਿਆ, ਪਰਿਵਾਰ ਦਾ ਇੰਨਾ ਪਿਆਰ ਮਿਲਿਆ, ਇੰਨੀ ਤਰ੍ਹਾਂ ਉਹਨਾਂ ਨੇ ਸਾਨੂੰ welcome ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ। ਉਹ ਪ੍ਰਦੀਪ ਦਾ ਨੇਚਰ ਤੇ ਹੈਗਾ ਹੀ ਹੈ। ਮੈਂ ਇਹ ਕਰਾਂਗਾ ਨੀਰੂ, ਜਿੰਨਾ ਕਿ ਤੁਸੀਂ ਕੰਮ ਕੀਤਾ ਹੈ, ਇਦਾਂ ਹੀ ਕਰਦੇ ਰਹੋਗੇ, ਸਕਾਈ ਦਾ ਲਿਮਟ, ਲੋਕਾਂ ਦਾ ਭਲਾ ਹੋਏਗਾ। ਔਰ ਹਰ ਬੰਦਾ ਜਿਹੜਾ ਸਪੋਰਟ ਵਾਸਤੇ ਅੱਗੇ ਆ ਰਿਹਾ, ਉਹ ਸਿਰਫ ਲੋਕਾਂ ਦੇ ਹਾਲਾਤ ਦਿਖਣ ਦੇ ਬਾਵਜੂਦ ਆ ਰਿਹਾ ਨਾ। ਪਹਿਲੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿੱਥੇ ਕੀ ਹੋਇਆ ਤੇ ਕੀ ਹੋਏਗਾ।
ਹਮ।
ਕਿਉਂਕਿ ਜਿੱਦਾਂ ਮੈਂ ਤੁਹਾਨੂੰ ਕਿਹਾ, ਲੋਕੀ ਆਉਂਦੇ ਨੇ, ਜੇਬਾਂ ਦੇ ਹੱਥ ਪਾਉਂਦੇ ਨੇ, ਉਹ ਇੱਥੇ ਕੀ ਹੈ, ਉੱਥੇ ਕੀ ਹੈ, ਇੱਦਾਂ ਕੀ ਹੈ, ਉਹ ਇੱਦਾਂ ਕਰ ਲਓ, ਇੱਦਾਂ ਕਰ ਲਓ। ਇੱਦਾਂ ਕੰਮ ਨਹੀਂ ਹੁੰਦਾ। ਜਦੋਂ ਸੱਚਾਈ ਤੁਸੀਂ ਲੋਕਾਂ ਦੇ ਅੱਖਾਂ ਦੇ ਸਾਹਮਣੇ ਲੈ ਕੇ ਆਓਗੇ ਤੇ ਜਿਹੜਾ ਵੀ ਬੰਦਾ ਉਹਨੂੰ ਦਿਖੇਗਾ, ਉਹਦੇ ਕੋਲ ਪੈਸੇ ਹੋਣਗੇ ਚਾਰ, ਉਹਦੇ ਕੋਲ ਜਜ਼ਬਾ ਹੋਏਗਾ ਮਦਦ ਕਰਨ ਦਾ, ਉਹ ਮਦਦ ਕਰੇਗਾ। ਇਹ ਸਭ ਕੁਝ ਇਸ ਵਾਸਤੇ ਹੋ ਰਿਹਾ।
Thank you sir.
My pleasure, thank you ਜੀ।
ਸੋ ਇਹ ਸੀਗੇ ਸਵਰਨ ਸਿੰਘ ਸਲਾਰੀਆ, ਜਿਨ੍ਹਾਂ ਨਾਲ ਅੱਜ ਖਾਸ ਗੱਲਬਾਤ ਕੀਤੀ ਗਈ। ਸੋ ਹੌਸਲੇ ਬੁਲੰਦ ਨੇ ਕਿ ਜਿਨ੍ਹਾਂ ਲੋਕਾਂ ਦੇ ਜਿਹੜੇ ਘਰ ਢਾਏ ਨੇ ਇਸ ਹੜ੍ਹ ਦੇ ਵਿੱਚ, ਜਿਨ੍ਹਾਂ ਦੇ ਪਰਿਵਾਰਾਂ ਦੇ ਜਿਹੜੇ ਜੀ ਗਏ ਨੇ, ਉਹਨਾਂ ਪਰਿਵਾਰਾਂ ਦਾ ਜਿਹੜੇ ਜੀ ਗਏ ਨੇ, ਉਹਨਾਂ ਦਾ ਅਸੀਂ ਮੋਢੇ ਨਾਲ ਮੋਢਾ ਉਹਨਾਂ ਪਰਿਵਾਰਾਂ ਦੇ ਨਾਲ ਲਾ ਕੇ ਖੜੇ ਹਾਂ। ਔਰ ਜਿਨ੍ਹਾਂ ਦੇ ਘਰ ਢਾਏ ਨੇ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਜ਼ਮੀਨਾਂ ਬਰਬਾਦ ਹੋਈਆਂ ਨੇ, ਉਹਨਾਂ ਦੀ ਭਰਪਾਈ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ। ਸੋ ਹੌਸਲੇ ਉਹਨਾਂ ਦੇ ਹੌਸਲੇ ਨੇ ਜਿਹੜੇ ਬੁਲੰਦ, ਉਹਨਾਂ ਨੂੰ ਸਲਾਮ ਹੈ ਸਾਡੇ ਵੱਲੋਂ, ਕਿਉਂਕਿ ਉਹਨਾਂ ਦਾ ਕਹਿਣਾ ਉਹਨਾਂ ਗਰੀਬ ਪਰਿਵਾਰਾਂ ਨੂੰ ਜਿੱਥੇ ਵੀ ਲੋੜ ਸਾਡੀ ਪਏਗੀ, ਚਟਾਨ ਦੀ ਤਰ੍ਹਾਂ ਉਹ ਉਹਨਾਂ ਦੇ ਨਾਲ ਖੜੇ ਨੇ। ਚਾਹੇ ਉਹ ਕੈਸ਼ ਦੀ ਗੱਲ ਕੀਤੀ ਜਾਵੇ, ਘਰ ਬਣਾਉਣ ਦੀਆਂ ਗੱਲਾਂ ਕੀਤੀਆਂ ਜਾਣ, ਉਹ ਜ਼ਰੂਰ ਜਿਹੜੇ ਉਹਨਾਂ ਨੂੰ ਬਣਾ ਕੇ ਦੇਣਗੇ। ਸੋ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਦੇ ਦੇ ਕੇ ਆਪਣੀ ਰਾਏ ਦੇਣਾ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।